ਮੈਂ ਆਪਣਾ Gail Mansa Wala। Sat Sri ਅਕਾਲ ਜੀ ਸਾਰਿਆਂ ਨੂੰ, ਉਮੀਦ ਹੈ ਠੀਕ ਹੀ ਹੋਵੋਗੇ। ਅੱਜ ਆਪਾਂ ਚੱਲੇ ਆ ਮਾਨਸਾ ਦੇ ਸੁਪਰ ਸੀਡਰ ਆਪਣਾ ਆਇਆ ਸੀ ਸਬਸਿਡੀ ਵਾਲਾ, ਤੇ ਉਹ ਲਿਆਉਣੇ ਆ ਚੱਕ ਕੇ ਤੇ ਤੁਹਾਨੂੰ ਦਿਖਾਵਾਂਗੇ ਸਾਰਾ। ਬਲੌਗ ਨਾਲ ਬਣੇ ਰਹੋ। ਤੇ ਹੁਣ ਆਪਾਂ ਪਾਤੇ ਚਾਲੇ, ਚੜ੍ਹ ਗਏ ਰੋਡ ਤੇ, ਚੜ੍ਹ ਗਏ ਰੋਡ ਤੇ, ਮਾਨਸਾ ਰੋਡ। ਤੇ ਤੁਹਾਨੂੰ ਜਗਤਜੀਤ ਵਾਲਿਆਂ ਨਾਲ ਮਿਲਾਵਾਂਗੇ। ਬ੍ਰਾਂਡ ਵਧੀਆ ਵਧੀਆ ਲਿਆ ਆਪਾਂ, ਬ੍ਰਾਂਡ ਪੂਰਾ ਸਿਰੇ ਦਾ। ਚਲੋ ਵੀ ਸੱਜਣੋ, ਹੁਣ ਆਪਾਂ ਪਹੁੰਚ ਗਏ ਜਗਤਜੀਤ ਵਾਲਿਆਂ ਦੇ ਤੇ ਪਾਉਣੇ ਆਪਾਂ ਆਪਦਾ ਸੁਪਰ ਸੀਡਰ ਵੀ ਕਿਹੜਾ ਹੈਗਾ, ਪੁੱਛਦੇ ਆ ਇਹਨਾਂ ਤੋਂ।
ਇੱਧਰ ਕਿੱਧਰ ਵਾੜੀ ਫਿਰਦਾ ਕਰੇ ਚ?
ਓਏ ਭਰਾਵਾ, ਆਪਣੇ ਤਾਂ ਟਰੈਕਟਰ ਦੇ ਕਰਮਾਂ 'ਚ ਹੀ ਗਰ ਹੈ, ਪਿੰਡ ਵੀ ਗਰ ਆ ਦੀ ਭੈਣ ਨੂੰ ਮਾਨਸਾ ਆ ਕੇ ਹੁਣ ਵੀ ਗਰ।
ਅੱਛਾ, ਵਧਾਈਆਂ ਹੁਣ ਤੈਨੂੰ।
ਵਧਾਈਆਂ ਵੀ, ਰੱਬ ਤੈਨੂੰ ਵੀ ਵਧਾਵੇ।
ਸੁਪਰ ਸੀਡਰ ਕਢਾ ਲਿਆ ਫਿਰ ਹੈਂ?
ਤੈਨੂੰ ਵੀ ਸੁਪਰ ਸੀਡਰ ਤੇ ਜੌਂਡੀਅਰ ਦਵਾਵੇ।
ਹਾਂ।
ਸੁਪਰ ਸੀਡਰ ਫਿਰ ਹਰੇ ਰੰਗ ਦਾ ਤੇ ਹਰੇ ਰੰਗ ਦੀ ਜੌਂਡੀਅਰ, ਮੈਂ ਫਿਰ ਇਕੱਠਾ ਮੈਚ ਜਿਹਾ ਹੋ ਜੂਗਾ।
ਤੇ ਕਿਹੜਾ ਲੈ ਲਿਆ ਫਿਰ ਆਹ?
ਹਾਂ, ਇਹ ਅੱਠ ਫੁੱਟਾ। ਇਹ ਕਹਿੰਦੇ ਸਰਦਾਰੀ ਵਾਲੀ ਹੈ ਕਹਿੰਦੇ ਦੀ।
ਹਾਂ।
ਆ ਨਾ ਚਾਰ ਕੁ ਨਟ ਖੁੱਲ ਗਏ, ਇੱਕ ਆਹ ਨਟ ਤੇ ਆਹਾ, ਬਸ ਇਹ ਦੋ ਨਟ, ਦੋ ਉਧਰ ਦੋ ਉਧਰ, ਇਹ ਖੁੱਲ ਕੇ ਸੁਪਰ ਸੀਡਰ ਬਣ ਗਿਆ।
ਹਾਂ। ਠੀਕ ਹੈ। ਠੀਕ ਹੈ।
ਹੂੰ ਆਹ ਚੀਜ਼ਾਂ ਚੀਜ਼ ਕਹਿੰਦੇ ਘੈਂਟ ਆ।
ਹੂੰ ਹੂੰ।
ਬਾਕੀ ਨਟ ਦੋ ਇੱਧਰ ਨੇ, ਦੋ ਉਧਰ ਨੇ ਨਾਲ।
ਨਟ ਦੋ ਹੀ ਨੇ।
ਚੀਜ਼ ਕਹਿੰਦੇ ਬਹੁਤ ਘੈਂਟ ਹੈ।
ਹਾਂ, ਚੀਜ਼ ਤਾਂ ਉਹੀ ਦੱਸੀ ਹੈ।
ਹੈਂ, ਬਾਕੀ ਵੀ ਵਰਤ ਕੋ ਪਤਾ ਲੱਗੂਗਾ, ਦੇਖਦੇ ਆ ਚਲੋ ਚਲਾ ਕੇ।
ਆਹ ਸਾਈਡਾਂ ਤੇ, ਆਹ ਸਾਈਡਾਂ ਤੇ ਨ-
ਹੈਂ, ਇਹ ਬਈਆਂ ਨੇ ਇਹਦੇ ਇੱਥੇ ਤੇ ਡਹੀ ਲੱਗ ਜਾਂਦੀ ਹੈ।
ਨਵੀਂ ਤਕਨੀਕ ਆ ਗਈ ਫਿਰ ਹਨਾ।
ਨਵੀਂ ਤਕਨੀਕ ਆ ਗਈ। ਇਹ ਤੋਂ ਆਓ, ਜੇ ਤੁਹਾਨੂੰ ਲੋੜ ਆ ਰੋਟਾਵੇਟਰ ਦੀ, ਡਹੀ ਲਾ ਕੇ ਤੇ ਚਾਰ ਨਟ ਖੋਲ ਕੇ ਭੱਜ।
ਹਾਂ।
ਆਹ ਕਿੱਟ ਆ ਗਈ, ਡਾਲੇ ਆ ਗਏ।
ਗਿਆ ਜੌਂਡੀਅਰ ਲਾਉਣ ਬਾਈਕ ਥਾਂ ਤੇ ਪਾਉਣ ਲੱਗਿਆ ਸੁਪਰ ਸੀਡਰ ਮਗਰ ਇਹਦੇ।
ਆ ਸੁਪਰ ਸੀਡਰ ਤੇ ਹੁਣ ਚੱਲ ਪਏ ਪਿੰਡ ਨੂੰ, ਆ ਤੇ ਚਾਬੇ
ਟਰੈਕਟਰ ਟਾਇਰ ਦੇਖ ਸਕਦੇ ਹੋ ਤੁਸੀਂ,
ਤੇ ਕਰਤੀ ਕਮਾਲ।
ਟਰੈਕਟਰ ਦੇ ਟਾਇਰ ਦੇਖ ਸਕਦੇ ਹੋ।
ਟਰੈਕਟਰ ਨਾਲ ਮਾੜੇ ਮਾੜੇ ਟਾਇਰ ਜੇ ਲਾਉਂਦਾ ਵਿਚਾਰਾ। ਓਏ ਨਗਾ ਲਾ ਭਰਾਵਾ,
ਅੱਠ ਅੱਠ ਸਾਲ ਦੇ।
ਇਹ ਲੜਦੇ ਸੱਪ ਤੇਰੇ, ਅਸੀਂ ਤੈਨੂੰ ਕੀ ਕਹਿੰਦੇ ਐ। ਸਾਡਾ ਤਾਂ ਆਹ ਨਹੀਂ ਪਤੰਦਰ ਲੋਟ ਖਹਿੜਾ ਛੱਡਦਾ। ਬੰਦ ਕਰ ਦੇ ਯਾਰ।
ਉਹ ਗੋਰ ਦੇ
ਆਈ ਉਹ ਜਾ ਛੱਡ ਦੇ।
ਉਹ ਬਾਲਣ ਭਰਿਆ ਹੋਇਆ ਵੀਰੇ, ਕਰਾਓ ਸਾਫ। ਸੜਕਾਂ ਤੇ ਨਹੀਂ ਤੁਰਦਾ।